ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਾ ਮੰਨੋ। ਆਜੋ ਆਪਾਂ ਇੱਕ ਕਹਾਣੀ ਦੇ ਤੌਰ ਤੇ ਉਦਾਹਰਨ ਲੈ ਕੇ ਸਮਝਦੇ ਹਾਂ। ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਅਰਜਨ ਨਾਮ ਦਾ ਨੌਜਵਾਨ ਰਹਿੰਦਾ ਸੀ। ਉਹ ਬੜੇ ਗਰੀਬ ਪਰਿਵਾਰ ਤੋਂ ਪੈਦਾ ਹੋਇਆ ਸੀ, ਪਰ ਉਸ ਦੀ ਮਾਂ ਸਿਲਾਈ ਕਰਕੇ ਘਰ ਚਲਾਇਆ ਕਰਦੀ। ਪਿਤਾ ਦੀ ਕਮਾਈ ਵੀ ਬੜੀ ਥੋੜ੍ਹੀ ਸੀ, ਪਰ ਅਰਜਨ ਦੇ ਸੁਪਨੇ ਵੱਡੇ ਸਨ। ਉਹ ਇੱਕ ਵੱਡਾ ਇੰਜੀਨੀਅਰ ਬਣਨਾ ਚਾਹੁੰਦਾ ਸੀ। ਅਰਜਨ ਨੇ 10ਵੀਂ ਕਲਾਸ ਵਿੱਚ ਟੌਪ ਕੀਤਾ, ਪਰ ਲੋਕਾਂ ਨੇ ਕਿਹਾ, "ਇਹ ਤਾਂ ਗਰੀਬ ਦਾ ਮੁੰਡਾ ਹੈ, ਇੰਜੀਨੀਅਰ ਬਣਨਾ ਕੋਈ ਖੇਡ ਨਹੀਂ।" ਪਰ ਅਰਜਨ ਨੇ ਹਾਰ ਨਾ ਮੰਨੀ। ਦਿਨ ਰਾਤ ਮਿਹਨਤ ਕੀਤੀ, ਰੌਸ਼ਨੀ ਨਾ ਹੋਣ ਤੇ ਲਾਲਟਨ ਲੈ ਕੇ ਪੜ੍ਹਦਾ ਰਿਹਾ। ਕਈ ਵਾਰ ਭੁੱਖੇ ਵੀ ਸੌਂ ਜਾਂਦਾ, ਪਰ ਸੁਪਨੇ ਕਦੇ ਸੌਣ ਨਹੀਂ ਦਿੰਦੇ ਜ਼ਿੰਦਗੀ ਵਿੱਚ। ਇੱਕ ਦਿਨ ਉਸ ਨੇ ਇੰਜੀਨੀਅਰਿੰਗ ਦੀ ਪ੍ਰੀਖਿਆ ਵੀ ਟੌਪ ਕਰ ਲਈ। ਸਕਾਲਰਸ਼ਿਪ ਮਿਲੀ, ਸ਼ਹਿਰ ਗਿਆ, ਪਰ ਉੱਥੇ ਵੀ ਮੁਸ਼ਕਲਾਂ ਪਿੱਛਾ ਨਹੀਂ ਛੱਡਦੀਆਂ ਤੇ ਕਈ ਵਾਰ ਫੀਸ ਭਰਨ ਲਈ ਮਜ਼ਦੂਰੀ ਵੀ ਕਰੀ, ਪਰ ਅਰਜਨ ਹੱਸ ਕੇ ਸਭ ਝੱਲ ਜਾਂਦਾ। 4 ਸਾਲਾਂ ਬਾਅਦ ਅਰਜਨ ਇੱਕ ਵੱਡੀ ਕੰਪਨੀ ਵਿੱਚ ਇੰਜੀਨੀਅਰ ਬਣ ਗਿਆ। ਜਿੱਥੋਂ ਲੋਕ ਉਸ ਦੀ ਹਾਸੀ ਉਡਾਉਂਦੇ ਸਨ, ਉੱਥੇ ਹੁਣ ਉਹ ਮਿਸਾਲ ਬਣ ਗਿਆ। ਇਸੇ ਕਰਕੇ ਇਸ ਕਹਾਣੀ ਦੇ ਵਿੱਚ ਇਹੀ ਦੱਸਿਆ ਗਿਆ ਵੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਹਾਰ ਮੰਨਣੀ ਚਾਹੀਦੀ। ਲੋਕ ਕੁਝ ਵੀ ਕਹਿੰਦੇ ਆ, ਉਹਨਾਂ ਨੂੰ ਟਾਲ ਦੇਣਾ ਚਾਹੀਦਾ, ਹਾਸੇ ਵਿੱਚ ਟਾਲ ਦੇਣਾ ਚਾਹੀਦਾ, ਕਿਉਂਕਿ ਪਰਮਾਤਮਾ ਜੋ ਵੀ ਕੁਛ ਕਰਦਾ, ਸਹੀ ਕਰਦਾ ਗਾ ਤੇ ਮੁਸੀਬਤਾਂ ਦੇ ਨਾਲ ਲੜ ਕੇ ਹੀ ਜ਼ਿੰਦਗੀ ਦੇ ਵਿੱਚ ਬੰਦਾ ਜਿੱਤ ਸਕਦਾ ਗਾ। ਕਦੇ ਵੀ ਹਾਰ ਨਾ ਮੰਨੋ। ਹਾਰ ਤਾਂ ਉਸੇ ਦੀ ਹੁੰਦੀ ਹੈ ਜੋ ਕੋਸ਼ਿਸ਼ਾਂ ਕਰਨੀਆਂ ਛੱਡ ਦਿੰਦਾ।